ਬਾਈ, ਇਹ ਜਗ੍ਹਾ ਨੂੰ ਅਲੈਕਸਾ ਕਹਿੰਦੇ ਆ ਹੈ, ਤੇ ਇੱਥੇ ਕੀ ਕੀ ਵੇਖਣ ਨੂੰ ਕੀ ਆ?
ਹਾਂਜੀ,
ਆਈ ਆ ਯਾਰ ਜਿਹੜੀ ਤੈਨੂੰ ਵਧੀਆ ਲੱਗੀ।
ਜਵੰਦੇ, ਮੇਰੀ ਗੱਲ ਸੁਣੋ, ਇਹ ਜਿਹੜੀ ਤੁਹਾਨੂੰ ਅੰਡਰਗਰਾਉਂਡ ਟ੍ਰੇਨ ਨਾ ਚੱਲਦੀ ਹੈ ਹਨਾ, ਤੇ ਦੋ ਤਿੰਨ ਗਰਾਊਂਡ ਹੁੰਦੇ ਆ ਕਹਿੰਦੇ ਕਹਿੰਦੇ ਹਨਾ।
ਕੰਨਾ।
ਮੈਨੂੰ ਨਾ ਪੁੱਛ ਕੁਛ ਵੀ, ਮੈਂ ਆ ਕੱਟ ਦੇ।
ਸਤਿ ਸ਼੍ਰੀ ਅਕਾਲ, ਕਿੱਦਾਂ ਸਾਰੇ, ਕੀ ਹਾਲ ਚਾਲ? Sandy Mansa ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਰਮਨ ਦੇ ਵਿੱਚ Berlin ਰਾਜਧਾਨੀ ਦੇ ਵਿੱਚ ਅਸੀਂ ਆਏ ਆ ਤੇ Berlin ਦੇ ਵਿੱਚ ਇਹ ਜਗ੍ਹਾ ਦਾ ਨਾਮ ਹੈ ਅਲੈਕਸਾ। ਤੇ ਜਿਹੜੇ ਮੈਨੂੰ ਨਾਲ ਘੁਮਾਉਣ ਲੈ ਕੇ ਆਇਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੇਰੇ ਵੱਡੇ ਵੀਰ ਜਵੰਦਾ ਮੇਰਾ ਕਲਾਸਮੇਟ ਹੈ ਹਨਾ, ਜਗਜੀਤ ਸਿੰਘ ਜਵੰਦਾ, ਤੇ ਵੀਡੀਓ ਬਣਾ ਰਿਹਾ ਮੇਰਾ ਵੀਰ ਰਮਨ ਰੱਲੀ ਤੋਂ। ਰਮਨ ਮੇਰਾ ਸਟੂਡੈਂਟ ਵੀ ਰਿਹਾ ਤੇ ਬਾਕੀ ਮੁਹੱਬਤ ਹੈ ਇਹਦੇ ਨਾਲ, ਮੋਹ ਪ੍ਰੇਮੀ ਹੈ। ਤੇ ਜੱਗੀ ਨੂੰ ਮੈਂ ਇੱਕ ਵਾਰ ਔਨ ਕੈਮਰਾ ਲੈ ਕੇ ਆਉਂ। ਜੱਗੀ ਆਈ ਮਾੜਾ ਜਿਹਾ। ਇਹ ਬਾਈ ਮੇਰਾ ਸਕੂਲਮੇਟ ਹੈ ਤੇ ਮੇਰਾ ਵੱਡਾ ਭਰਾ ਆ, ਤੇ ਬਾਈ ਸਾਨੂੰ ਸਪੈਸ਼ਲੀ ਰਾਤ 3 ਵਜੇ ਫਲਿਕਸ ਬੱਸ ਤੋਂ ਲੈਣ ਆਇਆ ਸੀ ਤੇ ਸਟੇਸ਼ਨ ਤੇ। ਸੋ ਅਸੀਂ ਬਾਈ ਜਵੰਦੇ ਨਾਲ ਗੱਲਾਂ ਬਾਤਾਂ ਕਰਨ ਤੋਂ ਬਾਅਦ ਅਸੀਂ ਜਿਹੜੇ ਅਲੈਕਸਾ ਇਹ ਜਗ੍ਹਾ ਹੈ Berlin ਦੇ ਵਿੱਚ ਤੁਹਾਨੂੰ ਕੁਝ ਕੁ ਚੀਜ਼ਾਂ ਦਿਖਾਉਣੀਆਂ। ਤੇ ਉਹ ਪਰਾਂ ਵਾਲੇ ਪਾਸੇ ਉਹਨੂੰ ਕਲੌਕ ਹਾਊਸ ਕਹਿੰਦੇ ਆ, ਸ਼ਾਇਦ ਦਫ਼ਤਰੀ ਕੰਮਕਾਰ ਉਹਨਾਂ ਦੇ ਹਨਾ ਜਿਹੜੇ ਵੀ ਇੱਥੇ Berlin ਦੇ ਵਿੱਚ ਕਰਦੇ ਆ। ਤੇ ਉਹ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਜਿੱਥੇ ਉਹ ਮਿਊਜ਼ੀਅਮ ਆ, ਬਹੁਤ ਹੀ ਜ਼ਿਆਦਾ ਦੋਸਤੋ ਫੇਮਸ ਮਿਊਜ਼ੀਅਮ ਆ। ਤੁਸੀਂ ਮਨੀ ਹਾਈਸਟ ਦੇ ਵਿੱਚ ਜਦੋਂ ਆਪਣੀ ਵੈਬ ਸੀਰੀਜ਼ ਚੱਲਦੀ ਹੈ, ਕੁਝ ਕੁ ਸੀਨ ਉਸ ਦੇ ਲਈ ਹੋਇਆ Berlin ਦੇ ਵਿੱਚ। Berlin ਜਿਹੜੀ ਮਨੀ ਹਾਈਸਟ Berlin 'ਚ ਬਣੀ ਆ ਨਾ। ਇਧਰਲੇ ਪਾਸੇ ਵੇਖ ਸਕਦੇ ਹੋ ਤੁਸੀਂ ਚਰਚ ਹੈ, ਤੇ ਇਹ ਚਰਚ ਬਹੁਤ ਜ਼ਿਆਦਾ ਫੇਮਸ ਹੈ Berlin ਦੀ, ਜਿਵੇਂ ਕਹਿੰਦੀ ਮੇਨ ਹਨਾ ਸ਼ਹਿਰ ਦੇ ਵਿੱਚ ਆ ਗਈ। ਤੇ ਉਧਰਲੇ ਪਾਸੇ ਕੀ ਨਾਮ ਸੀ ਰਮਨ, ਕਿਹੜਾ ਟਾਵਰ ਹੈ?
TV tower.
ਇਹ ਟੀਵੀ ਟਾਵਰ ਹੈ। ਤੇ ਇੱਥੇ ਇੱਕ ਰੈਸਟੋਰੈਂਟ ਬਣਿਆ ਹਨਾ ਬਈ, ਮਾੜਾ ਜਿਹਾ ਦੱਸਿਓ ਇਸ ਬਾਰੇ ਜਾਣਕਾਰੀ।
ਹੂੰ।
ਇਹ ਹੈ ਕਿ ਵੀ ਕਹਿੰਦੇ ਜਿੰਨਾ ਮੈਂ ਇਹਨਾਂ ਤੋਂ ਸੁਣਿਆ, ਕਹਿੰਦੇ ਵੀ ਇੱਥੇ ਇੱਕ ਰੈਸਟੋਰੈਂਟ ਬਣਿਆ, 50 ਕਿ 60 ਯੂਰੋ ਫੀਸ ਹੈ ਤੇ ਇਹਦੇ ਅੰਦਰ ਕੋਈ ਲਿਫਟ ਵਗੈਰਾ 50-60 ਯੂਰੋ ਐਂਟਰੀ ਫੀਸ ਹੈ ਤੇ ਇਹਦੇ ਅੰਦਰ ਲਿਫਟ ਜਾਂਦੀ ਹੈ।
ਐਂਟਰੀ ਫੀਸ ਹੈ, ਐਂਟਰੀ ਫੀਸ ਹੈ 50-60 ਯੂਰੋ। ਲਿਫਟ ਜਾਂਦੀ ਹੈ।
ਲਿਫਟ ਜਾਂਦੀ ਹੈ ਤੇ ਉੱਤੇ ਤੁਹਾਨੂੰ ਟੌਪ ਫਲੋਰ ਤੇ ਲੈ ਕੇ ਜਾਂਦੀ ਹੈ ਤੇ ਉੱਥੇ ਤੁਸੀਂ ਡਿਨਰ ਵਗੈਰਾ ਆਪਦਾ ਕਰ ਸਕਦੇ ਹੋ, ਚਾਹੇ ਫੈਮਿਲੀ ਨਾਲ ਘੁੰਮਣ ਆਉਣੇ, ਜਿਨ੍ਹਾਂ ਨਾਲ ਵੀ ਘੁੰਮਣ ਆਉਣੇ। ਤੇ ਮੇਰੇ ਇੱਕ ਪਿੱਛੇ ਤੁਹਾਨੂੰ ਬਹੁਤ ਘੈਂਟ ਚੀਜ਼ ਦਿਖਾਵਾਂ, ਇਹ ਇਹਨਾਂ ਦਾ ਆ ਗਿਆ ਜੀ ਫੁਹਾਰਾ ਚੌਂਕ ਹਨਾ, ਕੀ ਕਹਿੰਦੇ ਰਮਨ ਇਹਨੂੰ?
ਹਾਂ, ਫੁਹਾਰਾ ਚੌਂਕ ਬੁਢਲਾਡੇ ਦਾ।
ਫੁਹਾਰਾ ਚੌਂਕ ਹੀ, ਇਹ ਫੁਹਾਰਾ ਚੌਂਕ ਹੈ। ਤੇ ਇਹਨਾਂ ਦਾ ਬੜਾ ਪੁਰਾਣਾ ਹੋ ਸਕਦਾ, ਕਿਉਂਕਿ ਜਿਸ ਹਿਸਾਬ ਨਾਲ ਇਹਦੀ ਕੰਡੀਸ਼ਨ ਲੱਗਦੀ ਹੈ, ਮੈਨੂੰ ਲੱਗਦਾ ਹੋਊਗਾ 70-80 ਸਾਲ ਪੁਰਾਣਾ ਹੋ ਸਕਦਾ, ਕਹਿ ਸਕਦੇ ਆ ਆਰਾਮ ਨਾਲ ਕਹਿ ਸਕਦੇ 70-80 ਸਾਲ ਤੋਂ ਵੀ ਵੱਧ ਪੁਰਾਣਾ ਕਹਿ ਸਕਦੇ, ਕਿਉਂਕਿ ਜਿਸ ਹਿਸਾਬ ਨਾਲ ਇਹ ਐਦਾਂ ਪਾਣੀ ਕਹਿੰਦੇ ਕਾਫੀ ਟਾਈਮ ਤੋਂ ਚੱਲ ਰਿਹਾ।
ਜ਼ਿਆਦਾ।
ਤੇ ਹੋਰ ਤੁਹਾਨੂੰ ਯਾਰ ਕਹਿੰਦਾ ਬੰਦੇ ਦੇ ਹੱਥਾਂ ਵਰਗਾ ਹੈ ਕੋਈ ਰੁਜ਼ਗਾਰ ਨਹੀਂ ਬਣਿਆ।
ਹੂੰ।
ਯਾਰ ਸੱਚ ਕਹਿੰਦਾ ਬੰਦੇ ਦੇ ਹੱਥਾਂ ਵਰਗਾ ਕੋਈ ਯਾਰ ਨਹੀਂ ਬਣਿਆ, ਕਿੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਸੋ ਮੇਨ ਕੁਦਰਤ ਨਾਲ ਤੁਹਾਨੂੰ ਇੱਕ ਹੋਰ ਬੰਦੇ ਨਾਲ ਅੱਜ ਹੀ ਨਾ ਮਿਲਾਇਆ ਸੀ। ਇਹ ਸੰਗ ਦਾ ਬਹੁਤ ਆ, ਪਰ ਵਲੌਗ ਦੇ ਵਿੱਚ ਆਉਣ ਲਈ ਪਹਿਲਾਂ ਇਹ ਮਨਾ ਹੀ ਕਰਦਾ ਸੀ, ਕਹਿੰਦਾ ਮੈਂ ਨਹੀਂ ਬਣਾਉਣਾ ਵਲੌਗ ਵਲੂਗ। ਮਿੰਨਤ ਤਰਲੇ ਕਰਕੇ ਵਲੌਗ ਬਣਾਇਆ ਵੀ ਬਈ ਯਾਰ 6-7 ਦਿਨ ਲਈ ਆਇਆ ਰਹਿਣ ਵਾਸਤੇ। ਤੇ ਅੱਗੇ ਦੇ ਵਾਲੇ ਤੁਹਾਨੂੰ ਲੈ ਕੇ ਚੱਲਦੇ, ਅੱਗੇ ਚੀਜ਼ਾਂ ਘੈਂਟ ਘੈਂਟ ਦਿਖਾਉਣੀਆਂ। ਤੇ ਬਾਈ ਉਹ ਇੱਕ ਪਿੱਛੇ ਦੇਖੋ ਕੀ ਆ, ਉਹ ਮਾੜਾ ਜਿਹਾ ਜਿਹੜਾ ਉਹ ਪਰਾਂ ਵਾਲੇ ਪਾਸੇ ਜ਼ੂਮਿੰਗ ਕਰੋ, ਇਹ ਹਾਂ ਆ ਸਾਹਮਣੇ ਹੋਰ ਜ਼ੂਮਿੰਗ ਕਰੋ, ਇਹ ਆਲਾ।
ਆਈ ਟੈਸਟਿੰਗ ਦਾ ਉਹਦਾ ਆਈ ਟੈਸਟਿੰਗ ਆ।
ਹਾਂ, ਅੱਛਾ, ਮੈਨੂੰ ਲੱਗਿਆ ਕਿਤੇ ਉਹ ਡੀਡੀ ਨੈਸ਼ਨਲ ਦਾ ਉਹ ਨਹੀਂ ਹੁੰਦਾ, ਇਹ ਬੈਂਕ ਹੈ, ਸੌਰੀ, ਮੈਂ ਕਿਹਾ ਡੀਡੀ ਨੈਸ਼ਨਲ ਦਾ ਲੋਗੋ ਨਹੀਂ ਆਉਂਦਾ ਹੁੰਦਾ ਹਨਾ ਮੈਨੂੰ।
ਬੈਂਕ ਹੈ ਇੱਕ ਬੈਂਕ ਹੈ ਉਹ।
ਹਾਂ, ਬੈਂਕ ਹੈ। ਤੇ ਅੱਗੇ ਦੇ ਵੱਲ ਤੁਹਾਨੂੰ ਹੋਰ ਜਾਣਕਾਰੀ ਦੇਵਾਂਗੇ ਤੇ ਤੁਹਾਨੂੰ ਵਲੌਗ ਦੇ ਵਿੱਚ ਅਗਲੀਆਂ ਚੀਜ਼ਾਂ ਜ਼ਰੂਰ ਦਿਖਾਉਣੀਆਂ।
ਉਦੋਂ ਪਹਿਲਾਂ ਇੱਕ ਗੋਰੀ ਦਰਸ਼ਨ ਕਰ ਲਓ।
ਸੋ ਹਾਂ, ਉਦੋਂ ਪਹਿਲਾਂ ਤੁਸੀਂ ਗੋਰੀਆਂ ਦੇ ਵੇਖ ਰਹੇ, ਕਿਉਂਕਿ ਸ਼ਹਿਰ ਹੀ ਇਹਨਾਂ ਦਾ ਤੇ ਬੜਾ ਸੋਹਣਾ ਸ਼ਹਿਰ ਹੈ ਯੂਰਪ ਦੇ ਨਜ਼ਾਰੇ। ਕਿਉਂਕਿ ਮੈਂ ਸੋਚਿਆ ਸੀ ਵੀ ਪਹਿਲਾਂ ਇਸ ਸਾਲ ਯੂਰਪ ਆਉਣਾ, ਕਿਉਂਕਿ ਯੂਕੇ ਦੋ ਵਾਰ ਵਿਜ਼ਿਟ ਕਰਿਆ ਹੈ ਤੇ ਇੱਥੇ ਆਉਣ ਦਾ ਬਸ ਮੇਨ ਕਾਰਨ ਇਹ ਸੀ ਕਿ ਆਪਦੀ ਸਮਰ ਵਕੇਸ਼ਨ ਸਪੈਂਡ ਕਰਨ ਆਇਆ।
ਹੂੰ।
ਤੇ ਮੇਰੇ ਨਾਲ ਦੇ ਮੈਨੂੰ ਕਹਿੰਦੇ ਵੀ ਤੂੰ ਤਾਂ ਯਾਰ ਲਾਲਿਆਂ ਤੋਂ ਵੀ ਟੱਪਿਆ ਪਿਆ, ਵੀ ਯਾਰ ਐਡਾ ਕਿੰਨਾ ਕੁ ਪੈਸਾ, ਪੈਸਾ ਪੂਸਾ ਕੋਈ ਨਹੀਂ ਵੀਰੇ, ਜਮਾ ਫ੍ਰੀ ਖਾਤੇ ਚ ਆਇਆ, ਕੋਈ ਹੋਟਲ ਬੁਕਿੰਗ ਨਹੀਂ, ਸਾਰਾ ਕੁਝ ਯਾਰਾਂ ਦੀ ਦੇਣਦਾਰ ਹੈ।
ਹਾਂ। ਆ ਟੀਵੀ ਟਾਵਰ ਟੱਪ ਕੇ ਮਿਊਜ਼ੀਅਮ ਹੋਣੀ ਚਾਹੀਦੀ ਜਾਂਦੇ ਆ।
ਅੱਛਾ, ਇਸ ਤੋਂ ਬਾਅਦ ਜਿਹੜਾ ਤੁਸੀਂ ਸਾਰੀਆਂ ਲੋਕੇਸ਼ਨਾਂ ਦੇਖੀਆਂ, ਜਵੰਦਾ ਵੀਰ ਤੇ ਰਮਨ ਆ ਵਕੀਲ ਬਾਈ ਵੀਰੇ ਇਧਰ ਝਾਕੀ, ਤੁਹਾਡਾ ਪੱਕਾ ਨਾਮ ਕੀ ਹੈ ਕਾਗਜ਼ਾਂ 'ਚ?
ਸਤਿ ਸ੍ਰੀ ਅਕਾਲ ਜੀ।
ਪੱਕਾ ਨਾਮ?
ਮੇਰਾ ਨਾਮ ਗੁਰਵਕੀਲ ਸਿੰਘ,
ਗੁਰਵਕੀਲ ਸਿੰਘ। ਪਿੰਡ ਕਿਹੜਾ ਵੀਰ ਦਾ?
ਪਿੰਡ ਚਾਟੀਵਿੰਡ, ਅੰਮ੍ਰਿਤਸਰ, ਤਰਨਤਾਰਨ ਰੋਡ।
ਚਾਟੀ ਪਿੰਡ ਅੰਮ੍ਰਿਤਸਰ। ਬਾਈ ਇਹ ਮਾਝੇ ਵਾਲੇ ਦੀ ਬੋਲੀ ਬਹੁਤ ਘੈਂਟ ਹੁੰਦੀ ਹੈ। ਤੇ ਉਹ ਸਾਹਮਣੇ ਤੁਸੀਂ ਮਿਊਜ਼ੀਅਮ ਵੇਖ ਸਕਦੇ ਹੋ ਤੇ ਹੈ ਹਾਂ, ਤੇ ਬਾਈ ਨੂੰ ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਇਹ ਤਾਂ ਮਾਝੇ ਵਾਲੇ ਕਿਸੇ ਦੱਬਦੇ ਹੁੰਦੇ ਆ ਯਾਰ।
ਫੋਨ ਦੇ ਵਿੱਚ ਫੋਨ ਨੰਬਰ ਬਾਈ ਦਾ।
ਨਾ ਨਾ ਨਾ,
ਤੇ ਸਟਰੀਟਾਂ ਬਹੁਤ ਘੈਂਟ ਆ। ਇੱਥੇ ਇੱਕ ਗੱਲ ਹੋਰ ਪਤਾ ਲੱਗੀ, ਜਿੱਦਾਂ ਰਮਨ ਬਾਈ ਹੋਰੀ ਦੱਸ ਰਹੇ ਆ, ਕਹਿੰਦੇ ਵੀ ਇੱਥੇ ਗੱਡੀ ਦੀ ਕੋਈ ਸਪੀਡ ਲਿਮਟ ਨਹੀਂ ਹੈਗੀ। ਰਮਨ, ਸੱਚੀ ਗੱਲ ਹੈ ਕਿ ਮਜ਼ਾਕ ਕਰ ਰਹੇ ਹੋ? ਹੈ
ਜਰਮਨ 'ਚ ਕੋਈ ਸਪੀਡ ਲਿਮਟ ਨਹੀਂ ਹੈਗੀ।
120 ਵੀ ਨਾਰਮਲ ਸਪੀਡ ਮੰਨਦੇ ਆ।
ਜਰਮਨ 'ਚ ਕੋਈ ਸਪੀਡ ਲਿਮਟ ਨਹੀਂ,
ਅੱਛਾ, ਇੱਥੇ ਕੋਈ ਸਾਈਨ ਬੋਰਡ ਵਗੈਰਾ ਕੁਝ ਨਹੀਂ ਲੱਗੇ?
ਕੱਲੇ ਮੇਨ ਥਾਵਾਂ ਤੇ ਨੇ, ਜਿਵੇਂ
ਅੱਛਾ, ਵੀ ਜਿੱਦਾਂ ਜਿਹੜੀ ਛੋਟੀਆਂ ਸਟਰੀਟਾਂ ਆ ਗਈ ਉੱਥੇ ਉੱਥੇ ਜ਼ਰੂਰ ਕਹਿ ਸਕਦੇ ਆ। ਤੇ
ਸ਼ਹਿਰ ਦੇ ਵਿੱਚ ਥੋੜਾ, ਸ਼ਹਿਰ ਦੇ ਵਿੱਚ
ਓਏ ਆ ਕਿਹੜਾ ਓਏ? ਹੈਂ ਰਮਨ ਓਏ, ਓਏ ਰਮਨ ਆ ਕਿਹੜਾ? ਪਤਾ ਇਹਨਾਂ ਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ, ਪਰ ਇਹ ਵੇਖਣ 'ਚ ਅਲੈਗਜ਼ੈਂਡਰ ਲੱਗਦਾ, ਪਰ ਉਹ ਨਹੀਂ ਹੈਗਾ ਬਾਈ। ਇਹ ਜਿੱਦਾਂ ਆਪਣੇ ਬਠਿੰਡੇ ਆਉਂਦਾ ਬਾਈ ਜੀਤ ਰੋਡ ਤੇ ਘੋੜਾ ਚੌਂਕ, ਇੱਥੇ Berlin ਦਾ ਘੋੜਾ ਚੌਂਕ ਆ ਇਹ ਬਾਈ, ਹਨਾ ਓਏ?
ਉਹੀ ਆ ਜਮਾ, ਜਿੱਥੇ ਜਵਾਨੀ ਵੇਲੇ ਦਾ ਗੇੜੇ ਦਿੱਤੇ ਨੇ।
ਉਹੀ ਹੈ ਨਾ ਜਮਾਂ। ਅੱਗੇ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਆ। ਰੌਣਕਾਂ ਬਹੁਤ ਸੋਹਣੀਆਂ, ਖੁੱਲੀਆਂ ਡੁੱਲੀਆਂ ਸੜਕਾਂ ਯੂਰਪ ਦੀਆਂ ਤੁਸੀਂ ਵੇਖ ਸਕਦੇ ਹੋ। ਇਹ ਆਹ ਗਲੀਆਂ ਯੂਰਪ ਦੀਆਂ, ਬੁਲਟ ਟ੍ਰੇਨ ਟੱਪ ਰਹੀ ਆਈਸ। ਤੇ ਇੱਥੇ ਇੱਕ ਗੱਲ ਬੜੀ ਖਾਸੀਅਤ ਹੈ ਹਨਾ, ਸਾਈਕਲ ਨੂੰ ਬਹੁਤ ਜ਼ਿਆਦਾ ਪ੍ਰੈਫਰੈਂਸ ਦਿੰਦੇ ਆ। ਤੇ ਜਿਹੜੇ ਇਲੈਕਟ੍ਰਿਕ ਸਕੂਟਰ ਹਨਾ ਤੁਸੀਂ ਵੇਖਦੇ ਹੋ, ਤੁਹਾਨੂੰ ਮੈਂ ਵਿਖਾਉਣਾ, ਜਿੱਦਾਂ ਊਬਰ ਈਟਸ ਕਰਦੇ ਆ ਬਹੁਤ ਸਾਰੇ ਸਟੂਡੈਂਟ, ਬਹੁਤ ਸਾਰੇ ਮੁੰਡੇ ਹਨਾ, ਤੇ ਉਹ ਚੀਜ਼ਾਂ ਵੱਲ ਮੈਂ ਤੁਹਾਨੂੰ ਜ਼ਰੂਰ ਇੱਕ ਦਿਖਾਉਣਾ, ਨਜ਼ਰ ਮਰਵਾਉਣਾ। ਆਹ ਬੋਲਟ ਸਕੂਟਰ ਹੈ, ਇਹ 25 ਸੈਂਟ ਦੇ ਵਿੱਚ ਇਹ ਮਤਲਬ ਇੱਥੇ ਕਾਰਡ ਵਾਂਗੂ, ਐਪਲ ਪੇ ਵਾਂਗੂ ਚੱਲ ਕੇ ਹਨਾ ਸਕੈਨ ਕਰਕੇ ਮਿਲ ਜਾਂਦਾ, ਤੁਸੀਂ ਜਿੱਥੇ ਖੜਾਉਣਾ ਉੱਥੇ ਖੜਾ ਸਕਦੇ ਹੋ ਵੀ ਪਾਰਕਿੰਗ ਕਰਕੇ। ਤੇ ਅੱਗੇ ਦੇ ਵੱਲ ਤੁਹਾਨੂੰ ਹੋਰ ਚੀਜ਼ਾਂ ਦਿਖਾਉਣੇ ਆ, ਆ ਜਾਓ ਜੀ। ਉਹ ਬਾਈ ਜੀ, ਹੁਣ ਤੁਹਾਨੂੰ ਥੱਲੇ ਲੈ ਕੇ ਚੱਲੇ ਹਾਂ ਅਸੀਂ ਅੰਡਰਗਰਾਉਂਡ ਟ੍ਰੇਨ ਦੇ ਵੱਲ। ਤੇ ਇੱਥੇ ਇੱਕ ਟਿਕਟ ਹੁੰਦੀ ਹੈ ਵੀ 50 ਕੁ ਯੂਰੋ ਦਾ ਪਾਸ ਬਣਦਾ, ਤੁਹਾਡਾ ਮੰਥਲੀ ਪਾਸ ਹੁੰਦਾ, ਤੁਸੀਂ ਕਿਹੜੀ ਵੀ ਲੋਕਲ ਟ੍ਰੇਨ ਲੈ ਸਕਦੇ ਹੋ, ਬਟ ਦੂਰ ਵਾਲੀ ਨਹੀਂ, ਜਿਵੇਂ ਵੀ ਕਹਦੇ ਤੁਸੀਂ 5-6 ਘੰਟੇ ਦਾ ਸਫ਼ਰ ਕਰਨਾ। ਲੋਕਲ ਜਿਹੜੀ ਤੁਸੀਂ ਘੰਟੇ ਘੰਟੇ ਦੇ ਵਿੱਚ ਜਿਹੜੀਆਂ ਟ੍ਰੇਨਾਂ ਆਉਂਦੀਆਂ, ਤੁਸੀਂ ਉਹ ਚੀਜ਼ਾਂ ਨੂੰ ਉਹ ਕਰ ਸਕਦੇ ਹੋ। ਆਓ ਤੁਹਾਨੂੰ ਟ੍ਰੇਨਾਂ ਵੱਲ ਲੈ ਕੇ ਚੱਲਦੇ ਆ। ਇਦਾਂ ਯੈਲੋ ਕਲਰ ਦੀਆਂ ਟ੍ਰੇਨਾਂ ਚੱਲਦੀਆਂ।
ਆਹ ਟ੍ਰੇਨਾਂ ਜੀ, ਇਦਾਂ ਟ੍ਰੇਨਾਂ ਚੱਲਦੀਆਂ ਇੱਥੇ Berlin ਦੇ ਵਿੱਚ, ਲੋਕਲ ਟ੍ਰੇਨਸ ਕਹਿੰਦੇ ਆ ਇਹਨੂੰ। ਇਹਦੀ ਖਾਸ ਗੱਲ ਇਹ ਆ, ਇਹਨਾਂ ਨੇ ਬਹੁਤ ਸਾਰਾ ਇਤਿਹਾਸ ਹਨਾ ਜਿਹੜਾ ਆਪਾਂ ਇਹਨਾਂ ਨੇ ਇੱਥੇ ਜਿਹੜੇ ਮੈਟਰੋ ਸਟੇਸ਼ਨ ਆ ਨਾ, ਰੇਲਵੇ ਸਟੇਸ਼ਨ ਉੱਥੇ ਲਾਇਆ ਹੋਇਆ। ਆਪਾਂ ਸਾਰਿਆਂ ਨੇ ਇੱਕ ਕਿੱਸਾ ਪੜ੍ਹਿਆ ਹੋਇਆ ਨਪੋਲੀਅਨ ਇਨ Berlin ਹਨਾ, ਨਪੋਲੀਅਨ ਦਾ ਰਾਜਾ ਹਨਾ Berlin ਦਾ। ਤੇ ਆਹ ਦੇਖੋ ਇੱਦਾਂ ਦੀ ਫੋਟੋਆਂ ਲੱਗੀਆਂ ਹੋਈਆਂ ਤੇ ਤੁਹਾਨੂੰ ਹੋਰ ਵੀ ਚੀਜ਼ਾਂ ਮੈਂ ਇੱਥੇ ਵਿਖਾ ਸਕਦਾ, ਕਿਉਂਕਿ ਸਾਰੀ ਕੰਧ ਹੀ ਇਹਨਾਂ ਨੇ ਜਿੱਥੇ ਜਿੱਥੇ ਤੱਕ ਹਨਾ ਆਪਣੀ ਨਿਗਾਹ ਪੈਂਦੀ ਹੈ ਹਨਾ, ਤੇ ਉਹ ਦਿਖਾਉਂਦੇ 1806 ਤੋਂ ਲੈ ਕੇ 1918 ਦੇ ਵਿੱਚ। ਤੇ ਹਨਾ ਪੈਰਸਰ ਪਲਾਟਸ ਕੀ ਨਾਮ ਲਿਖਿਆ ਇਹਨਾਂ ਨੇ, 1806 ਤੋਂ 1918 ਦੇ ਵਿੱਚ ਹਨਾ। ਇਹ ਵੇਖ ਸਕਦੇ ਹੋ ਇਹਨਾਂ ਦੀ ਫੋਟੋਆਂ ਉਸ ਟਾਈਮ ਦੇ, ਉਸ ਟਾਈਮ ਪੀਰੀਅਡ ਦੀਆਂ ਜਿੱਦਾਂ ਕਹਿ ਸਕਦੇ ਹੋ ਹਨਾ। ਬਹੁਤ ਸੋਹਣੇ ਮੈਂ ਕਹਿੰਦਾ ਕਲਾ ਪ੍ਰਦਰਸ਼ਨੀ ਆ। ਆਹ ਦੇਖੋ ਜੀ ਤੁਸੀਂ 1945 ਤੋਂ ਲੈ ਕੇ 1961 ਤੱਕ ਹਨਾ ਵੀ ਕਿੱਦਾਂ ਆ। ਇਹਨਾਂ ਦਾ ਇੱਕ ਮੇਨ ਜਿੱਦਾਂ ਕਹਿ ਦਈਏ ਇੱਕ ਮੇਨ ਹੱਬ ਆ। ਜਦੋਂ ਆਪਾਂ Berlin ਦੀ ਸਰਚ ਕਰਦੇ ਜਰਮਨ ਦੇ ਵਿੱਚ, ਇਹ ਚੀਜ਼ਾਂ ਆਪਣੇ ਮੇਨ ਦਿਖਾਉਂਦੇ ਆ। ਇਹ 1845 ਦੇ ਵਿੱਚ ਇਹਨੂੰ ਸ਼ੁਰੂ ਕੀਤਾ ਸੀ ਤੇ 1961 ਦੇ ਵਿੱਚ ਇਹ ਪੂਰਾ ਹੋਇਆ ਸੀ। ਇਹ ਬਿਲਡਿੰਗ ਬਹੁਤ ਵੱਡੀ ਆ ਤੇ ਹਨਾ ਹੋਰ ਵੀ ਤੁਹਾਨੂੰ ਮੈਂ ਚੀਜ਼ਾਂ ਵਿਖਾਉਣਾ ਇੱਥੇ, ਜਿੱਦਾਂ ਆ ਗੋਰਿਆਂ ਦੀਆਂ ਬਣੀਆਂ ਹੋਈਆਂ ਚੀਜ਼ਾਂ। ਇਹ ਵੇਖੋ ਤੁਸੀਂ ਫੋਟੋਆਂ, ਬਹੁਤ ਪੁਰਾਣੀਆਂ ਫੋਟੋਆਂ। ਅਸੀਂ ਜਿੱਥੇ ਖੜੇ ਆ ਉਸ ਜਗ੍ਹਾ ਦਾ ਨਾਮ ਹੈ ਜੀ ਅੰਟਰ ਦੇਨ ਲਿੰਡਨ ਤੇ ਇਹ ਇਹਨਾਂ ਦਾ ਸਟੇਸ਼ਨ ਹੈ ਤੇ ਇਹ ਅੰਡਰਗਰਾਉਂਡ ਟ੍ਰੇਨਾਂ ਜ਼ਿਆਦਾ ਚੱਲਦੀਆਂ ਇੱਥੇ ਹਨਾ Berlin ਦੇ ਵਿੱਚ। ਤੇ ਇਹ ਵਲੌਗ ਦਾ ਲਾਸਟ ਪਾਰਟ ਕਹਿ ਸਕਦੇ, ਮਤਲਬ ਕਿ ਪਹਿਲਾ ਪਾਰਟ ਇੱਥੇ ਸਮਾਪਤ ਹੁੰਦਾ। ਬਾਕੀ ਅਗਲਾ ਵਲੌਗ ਤੁਸੀਂ ਸਾਨੂੰ ਕੱਲ੍ਹ ਵੇਖੋਗੇ, ਉਹਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਵਿਖਾਉਣੀਆਂ ਸੀ, ਜਿੱਦਾਂ ਕਿ Berlin ਦੇ ਮਿਊਜ਼ੀਅਮ ਵਗੈਰਾ ਤੇ ਹੋਰ ਕਾਫੀ ਚੀਜ਼ਾਂ ਤੁਹਾਡੇ ਨਾਲ ਐਡ ਕਰਾਂਗੇ। ਲੋਕੇਸ਼ਨ ਵੇਖ ਸਕਦੇ ਹੋ ਤੁਸੀਂ, ਰਮਨ ਆਸੇ-ਪਾਸੇ ਕੈਮਰਾ ਘੁਮਾ ਦੇ। ਤੇ ਤਦ ਤੱਕ ਲਈ ਤੁਸੀਂ ਪਹਿਲੇ ਪਾਰਟ ਲਈ ਪਿਆਰ ਦਿੱਤਾ ਤੇ ਸਤਿਕਾਰ ਦਿੱਤਾ। ਤੁਹਾਨੂੰ ਵੋਕਸਵੈਗਨ ਗੱਡੀਆਂ ਦੇ ਜਿੰਨੇ ਵੀ ਮੈਨੂਫੈਕਚਰਿੰਗ ਯੂਰਪ ਦੇ ਵਿੱਚ, Berlin ਸ਼ਹਿਰ ਦੇ ਵਿੱਚ, ਜਰਮਨ ਦੇ ਵਿੱਚ ਲੈ ਕੇ ਗੱਡੀਆਂ ਬਣਦੀਆਂ, ਪੁਰਾਣੀਆਂ ਤੋਂ ਪੁਰਾਣੀਆਂ ਵਿੰਟੇਜ ਲੁੱਕ ਤੋਂ ਲੈ ਕੇ ਨਵੀਆਂ ਗੱਡੀਆਂ ਨੂੰ ਮੈਂ ਕਹਿੰਦਾ ਜੀਵਨ ਦਾਤਾ ਦੇਣ ਵਾਲਾ ਇਹੀ ਸ਼ਹਿਰ ਹੈ। ਸੋ ਤੁਹਾਨੂੰ ਕੱਲ੍ਹ ਨੂੰ ਵਿਖਾਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਪਿਆਰ, ਸਤਿਕਾਰ, ਧੰਨਵਾਦ।